ਫੱਤਰੂ ਗਾਹ ਤੇ ਗੋਲੇ ਫੱਟੇ ਜਾ ਰਹੇ ਨੇ ਕੌਮੀ ਇਨਸਾਫ ਮੋਰਚੇ ਦੇ ਵਿੱਚ ਜਿੱਥੇ ਸਾਡਾ ਗੁਰੂ ਗ੍ਰੰਥ ਸਾਹਿਬ ਹਾਜ਼ਰ ਨਾਜ਼ਰ ਆ ਇੱਥੇ ਪ੍ਰਕਾਸ਼ਾ ਸਾਡਾ ਗੁਰੂ ਗ੍ਰੰਥ ਸਾਹਿਬ ਅੱਜ ਤਾਂ ਹੱਦ ਟੱਪਤੀ ਸਰਕਾਰ ਨੇ ਪਹਿਲਾਂ ਤਾਂ ਸਾਡੇ ਸ਼ੰਭੂ ਖਲੋਰੀ ਬਾਡਰਾਂ ਤੇ ਕਿਸਾਨਾਂ ਤੇ ਉੱਤੇ ਅਤਿਆਚਾਰ ਹੁੰਦਾ ਸੀ ਅੱਜ ਸਾਡੇ ਨੌਜਵਾਨਾਂ ਦੇ ਉੱਤੇ ਅੱਜ ਸਾਡੇ ਸਿੰਘਾਂ ਦੇ ਉੱਤੇ ਅੱਜ ਸਾਡੇ ਗੁਰੂਗ੍ਰਾਂ ਸਾਹਿਬ ਉੱਤੇ ਆਹ ਦੇਖੋ ਕਿਵੇਂ ਗੋਲੇ ਦਾਗ ਰਹੇ ਨੇ ਜਮੈਂ ਨਿਆਂਜ ਨਿਆਂ ਤੱਕਾ ਹੋ ਰਿਹਾ ਪੰਜਾਬ ਦੇ ਨਾਲ ਹੁਣ ਵੀ ਇਸ ਸਮਾਂ ਇੱਕ ਪਲੇਟਫਾਰਮ ਤੇ ਇਕੱਠੇ ਹੋਣ ਦਾ ਇੱਕ ਨਿਸ਼ਾਨ ਸਾਹਿਬ ਥੱਲੇ ਇਕੱਠੇ ਹੋਣ ਦਾ ਨਹੀਂ ਇਹਨਾਂ ਨੇ ਆਪਣੇ ਨਾਲ ਇਹੀ ਹੱਲ ਕਰਨਾ ਆ ਦੇਖੋ ਗੋਲਾ ਕਿੱਥੋਂ ਆ ਕੇ ਕਰਿਆ ਆਹ ਦੇਖੋ ਆਹ ਦੇਖੋ ਗੋਲਾ ਕਿੱਥੋਂ ਆ ਕੇ ਕਰਦੇ ਇਹ ਸਰਕਾਰ ਨਹੀਂ ਇਹ ਸਰਕਾਰ ਗੰਦੀਆਂ ਸਰਕਾਰਾਂ ਨੇ ਗੰਦੀਆਂ ਸਰਕਾਰਾਂ ਦਾ ਜੋ ਹਾਲ ਆ ਉਹ ਬਹੁਤ ਗੱਤ ਹੋ ਰਿਹਾ ਹੈ ਸਾਡੇ ਗੁਰੂ ਗ੍ਰੰਥ ਸਾਹਿਬ ਜੀ ਉੱਥੇ ਪ੍ਰਕਾਸ਼ ਨੇ ਉਹਨਾਂ ਦੇ ਉੱਤੇ ਵੀ ਇਹਨਾਂ ਨੇ ਗੋਲੇ ਧਾਗੇ ਆ ਇਦੋਂ ਵੱਡੀ ਬੇਅਦਵੀ ਮੈਂ ਕਹਿੰਦਾ ਮੈਨੂੰ ਤਾਂ ਲੱਗਦੀ ਨਹੀਂ ਵੀ ਕੋਈ ਹੋਊਗੀ ਜੇ ਹੁਣ ਵੀ ਪੰਜਾਬ ਵਾਸੀਆਂ ਦੇ ਚੂੜੀਆਂ ਪਾਈਆਂ ਹੋਈਆਂ ਨੇ ਫੇਰ ਘਰਾਂ 'ਚ ਬੈਠੇ ਰਹੋ